ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਲਗੀਧਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰਿ ਸਿਉ ਲੈਨ ਮਿਲਾਏ। ਜਿਸਨੋ ਪ੍ਰਤੀਤ ਹੋਵੈ ਤਿਸ ਕਾ ਗਾਵਿਆ ਥਾਇ ਪਵੈ, ਸੋ ਪਾਵੈ ਦਰਗਹਿ ਮਾਨ। ਜੋ ਬਿਨ ਪ੍ਰਤੀਤ ਕਪਟੀ ਕੂੜੀ ਕੂੜੀ ਅੱਖੀ ਮੀਟਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ। ਹੁਣ ਤੁਸੀਂ ਇਹ ਸ਼ਬਦ ਸੁਣੇ ਤੇ ਪਹਿਲਾਂ ਆਪ ਜੀ ਨੇ ਆ ਪੰਕਤੀਆਂ ਸੁਣੀਆਂ ਗੁਰਬਾਣੀ ਦੀਆਂ, ਜਿਨ ਪ੍ਰੇਮ ਕੀਓ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਸੱਚੇ ਮਨ ਦੇ ਨਾਲ, ਹਿਰਦੇ ਨਾਲ ਪ੍ਰੇਮ ਕੀਤਾ। ਜਿਵੇਂ ਤੁਸੀਂ ਵੇਖ ਰਹੇ ਹੋ ਬਾਬਾ ਨਿਧਾਨ ਸਿੰਘ ਜੀ, ਜਦੋਂ ਇਹਨਾਂ ਦੇ ਨਾਲ ਈਰਖਾ ਕੀਤੀ ਗਈ, ਇਹ ਵਾਪਸ ਪੰਜਾਬ ਨੂੰ ਆਉਣ ਲੱਗੇ, ਸਟੇਸ਼ਨ 'ਤੇ ਪਹੁੰਚੇ ਤੇ ਰੇਲ ਗੱਡੀ ਵਿੱਚ ਆਉਣ ਵਿੱਚ ਦੇਰੀ ਸੀ, ਧਿਆਨ ਵਿੱਚ ਬਹਿ ਗਏ ਤੇ ਕਲਗੀਧਰ ਪਾਤਸ਼ਾਹ ਨੇ ਦਰਸ਼ਨ ਦਿੱਤੇ, ਸਿੰਘਾ ਕਿੱਥੇ ਚੱਲਿਆ? ਮਹਾਰਾਜ ਈਰਖਾ ਕਰਦੇ ਨੇ ਦੱਖਣੀ ਸਿੱਖ। ਮਹਾਰਾਜ ਕਹਿੰਦੇ ਨਹੀਂ, ਕਿਤੇ ਨਹੀਂ ਜਾਣਾ, ਇੱਥੇ ਲੰਗਰ ਚਲਾਉਣਾ ਹੈ, ਸੰਗਤਾਂ ਦੀ ਸੇਵਾ ਕਰਨੀ। ਕਹਿੰਦੇ ਮਹਾਰਾਜ ਮੇਰੇ ਕੋਲ ਤਾਂ ਰਾਸ਼ਨ ਪਾਣੀ ਨਹੀਂ, ਲੰਗਰ ਬਣਾਉਣ ਵਾਸਤੇ ਭਾਂਡੇ ਨਹੀਂ, ਨਾ ਮਾਇਆ ਦਾ ਸਾਧਨ, ਰਸਤਾ ਬਸਤਾ ਨਹੀਂ। ਮਹਾਰਾਜ ਕਹਿਣ ਲੱਗੇ, ਨਿਧਾਨ ਸਿਆਂ ਖਿੱਸਾ ਮੇਰਾ ਹੱਥ ਤੇਰਾ, ਤੋਟ ਨਹੀਂ ਆਵੇਗੀ, ਸੇਵਾ ਕਰ। ਜਦੋਂ ਕਲਗੀਧਰ ਪਾਤਸ਼ਾਹ ਜੀ ਵਰਤੇ, ਫਿਰ ਇੰਨਾ ਸਹਿਯੋਗ ਮਿਲਿਆ ਸਿੱਖ ਸੰਗਤਾਂ ਦਾ, ਕਲਗੀਧਰ ਪਾਤਸ਼ਾਹ ਜੀ ਸੰਗਤਾਂ ਵਿੱਚੋਂ ਵਰਤੇ।
ਲੰਗਰ ਵਾਸਤੇ ਲੱਕੜਾਂ, ਰਸਤਾਂ, ਬਸਤਾਂ, ਲੰਗਰ ਤਿਆਰ ਕਰਨ ਵਾਸਤੇ ਭਾਂਡੇ, ਬਰਤਨ ਸਾਰੇ ਇਕੱਤਰ ਹੋ ਗਏ ਅਤੇ ਸੇਵਾਦਾਰ ਆ ਗਏ। ਜਿੱਥੇ ਹੁਣ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਹੈ। ਅਤੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਅਤੇ ਬਲਵਿੰਦਰ ਸਿੰਘ, ਬਲਵਿੰਦਰ ਸਿੰਘ ਬਿਲਕੁਲ ਸਾਧੂ ਨੇ। ਇਹ ਬਾਬਾ ਨਿਧਾਨ ਸਿੰਘ ਜੀ ਦਾ ਅਸਥਾਨ ਹੈ ਲੰਗਰ ਸਾਹਿਬ, ਹਜੂਰ ਸਾਹਿਬ ਨਾਂਦੇੜ। ਸਭ ਤੋਂ ਪਹਿਲਾਂ ਲੰਗਰ ਜਿਹੜਾ ਇਹ ਕਲਗੀਧਰ ਪਾਤਸ਼ਾਹ ਦੇ ਹੁਕਮ ਦੇ ਨਾਲ ਪ੍ਰਾਰੰਭ ਹੋਇਆ ਅਤੇ ਬਾਬਾ ਨਿਧਾਨ ਸਿੰਘ ਜੀ ਨੇ ਇਹਦੀ ਸੇਵਾ ਆਰੰਭ ਕੀਤੀ। ਸੋ ਇਸ ਕਰਕੇ ਪਿਆਰਿਓ, ਨਾਲੇ ਬੰਦਗੀ ਕਰਦੇ ਸਨ, ਨਾਲ ਸੇਵਾ ਕਰਦੇ ਸਨ। ਸੰਗਤਾਂ ਨੂੰ ਠੰਡਾ ਜਲ ਛਕਾਉਣਾ, ਪ੍ਰਸ਼ਾਦਾ ਛਕਾਉਣਾ, ਉਹਨਾਂ ਦੇ ਰਹਿਣ ਵਾਸਤੇ ਇੰਤਜ਼ਾਮ ਕਰਨਾ। ਉਹਨਾਂ ਤੋਂ ਬਾਅਦ ਫਿਰ ਇਹ ਮਹਾਂਪੁਰਖ ਸੇਵਾ ਚੱਲਦੀ ਰਹੀ ਅਤੇ ਹੁਣ ਵੀ ਚੱਲਦੀ ਆ, ਕਿਉਂਕਿ ਪ੍ਰੇਮ ਸੀ। ਗੁਰੂ ਤਾਂ ਸਾਡੇ ਅੰਗ ਸੰਗ ਨੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਪਰ ਅਸੀਂ ਪ੍ਰੀਤ ਨਹੀਂ ਕਰਦੇ। ਮਹਾਰਾਜ ਕਹਿੰਦੇ ਜਿਨ ਪ੍ਰੇਮ ਕੀਓ, ਜਿਨ੍ਹਾਂ ਨੇ ਪ੍ਰੇਮ ਕੀਤਾ ਆਪਣੇ ਗੁਰੂ ਨਾਲ, ਪਰਮਾਤਮਾ ਨਾਲ, ਤਿਨ ਹੀ ਪ੍ਰਭ ਪਾਏ, ਉਹਨਾਂ ਨੇ ਪ੍ਰਾਪਤ ਕਰ ਲਿਆ। ਬਾਬਾ ਨਿਧਾਨ ਸਿੰਘ ਜੀ ਅੰਦਰ ਪ੍ਰੇਮ ਸੀ, ਪ੍ਰੀਤ ਸੀ। ਕਲਗੀਧਰ ਪਾਤਸ਼ਾਹ ਨੇ ਆ ਕੇ ਦਰਸ਼ਨ ਦੇ ਦਿੱਤੇ। ਸੋ ਮਹਾਰਾਜ ਕਹਿੰਦੇ ਜਿਹੜੀ ਲਾਸਟ ਸ਼ਬਦ ਪੜ੍ਹਿਆ ਸੀ ਵੀ ਜੇ ਝੂਠ ਮੂਠ ਹੀ ਅੱਖਾਂ ਬੰਦ ਕਰਕੇ ਬੈਠੇ ਰਵਾਂਗੇ, ਅੰਦਰ ਹਿਰਦੇ ਵਿੱਚ ਪ੍ਰੀਤ ਨਹੀਂ ਹੋਵੇਗੀ, ਲੋਕ ਦਿਖਾਵਾ ਕਰਾਂਗੇ, ਤਾਂ ਫਿਰ ਕਿਰਪਾ ਨਹੀਂ ਹੋਣੀ। ਹਿਰਦੇ ਵਿੱਚੋਂ ਨਾਮ ਜਪਣਾ, ਸੱਚੀ ਪ੍ਰੀਤ ਕਰਨੀ ਗੁਰਾਂ ਨੂੰ, ਸਰਧਾ ਰੱਖਣੀ, ਨਿਮਰਤਾ ਰੱਖਣੀ। ਜਿਨ੍ਹਾਂ ਨੇ ਨਿਮਰਤਾ ਰੱਖੀ, ਸਰਧਾ ਰੱਖੀ, ਭਾਵਨਾ ਦੇ ਨਾਲ ਗੱਲ ਬਣਦੀ ਹੈ। ਸਾਰੀ ਗੱਲ ਸਰਧਾ 'ਤੇ ਖੜ੍ਹੀ ਹੈ। ਜਦ ਸਰਧਾ ਹਿਰਦੇ ਵਿੱਚ ਹੋਵੇਗੀ, ਆਈ ਸੰਗਤਾਂ ਦੀ ਸੇਵਾ ਕਰਾਂਗੇ, ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਤਾਂ ਗੱਲ ਬਣਨੀ ਆ। ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨਾ, ਸੱਚੀ ਪ੍ਰੀਤ ਕਰਨੀ ਗੁਰਾਂ ਦੇ ਨਾਲ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਦੁਨੀਆ ਵਿੱਚ ਜੇ ਆਪਾਂ ਸੇਵਾ ਕਮਾਵਾਂਗੇ, ਦਰਗਾਹ ਵਿੱਚ ਥਾਂ ਮਿਲੂਗੀ।
ਫਿਰ ਮਹਾਰਾਜ ਕਹਿੰਦੇ, ਜਿਹੜੇ ਸੇਵਾ ਨਹੀਂ ਕਰਦੇ, ਬਿਨ ਸੇਵਾ ਧ੍ਰਿਗ ਹੱਥ ਪੈਰ ਨਿਹਫਲ ਸਭ ਕਰਨੀ। ਸੇਵਾ ਤੋਂ ਬਿਨਾਂ ਹੱਥਾਂ ਪੈਰਾਂ ਨੂੰ ਫਿਟਕਾਰਾਂ ਪੈਂਦੀਆਂ ਨੇ। ਸਾਰੇ ਉਹਦੇ ਕਾਰਜ ਵਿਹਾਰ ਉਹ ਨਿਹਫਲ ਹੁੰਦੇ ਨੇ। ਬਿਨ ਸੇਵਾ ਧ੍ਰਿਗ, ਧ੍ਰਿਗ ਮੈਨੇ ਧਿਰਕਾਰ, ਫਿਟਕਾਰ। ਨਿਹਫਲ ਸਭ ਕਰਨੀ, ਬੇਅਰਥ ਆ ਜੋ ਵੀ ਕੰਮ ਕਰਦਾ, ਸਾਰੇ ਕਿਸੇ ਕੰਮ ਦੇ ਨਹੀਂ ਜੇ ਸੇਵਾ ਨਹੀਂ ਕੀਤੀ ਆ ਕੇ। ਮਾਂ ਪਿਓ ਦੀ ਸੇਵਾ, ਆਈ ਸੰਗਤਾਂ ਦੀ ਸੇਵਾ, ਕੋਈ ਵੀ ਘਰ ਵਿੱਚ ਆਇਆ ਉਹਨੂੰ ਲੰਗਰ ਪਾਣੀ ਛਕਾਣਾ ਪਿਆਰ ਦੇ ਨਾਲ, ਹਰ ਜੀਵ ਜੰਤੂ ਨੂੰ ਪਿਆਰ ਕਰਨਾ, ਪੰਛੀਆਂ ਨੂੰ ਦਾਣੇ ਪਾਣੇ, ਹਰ ਜੀਵ ਜੰਤ ਨਾਲ ਪਿਆਰ ਕਰਨਾ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਦਰਗਾਹ ਵਿੱਚ ਥਾਂ ਮਿਲਦੀ ਹੈ। ਜੇ ਨਹੀਂ ਕਰਾਂਗੇ ਫਿਰ ਫਿਟਕਾਰਾਂ ਮਿਲਦੀਆਂ ਨੇ। ਬਿਨ ਸੇਵਾ ਧ੍ਰਿਗ ਹੱਥ ਪੈਰ ਨਿਹਫਲ ਸਭ ਕਰਨੀ। ਦੇਖੋ ਜੀ, ਇੱਕ ਪਾਸੇ ਝਿੜਕਾਂ ਪਾਉਂਦੇ ਨੇ ਮਹਾਰਾਜ, ਝਿੜਕਾਂ ਕੀ ਸਮਝਾਉਣਾ ਕਰਦੇ ਨੇ ਸਾਨੂੰ, ਤੇ ਇੱਕ ਪਾਸੇ ਕਹਿੰਦੇ ਜਿਹੜੇ ਗੁਰਮੁਖ ਸੇਵਾ ਕਰਦੇ ਨੇ ਉਹ ਦਰਗਾਹ ਵਿੱਚ ਥਾਂ ਪ੍ਰਾਪਤ ਕਰ ਜਾਂਦੇ ਨੇ। ਦਰਗਾਹ ਵਿੱਚ ਉਹਨਾਂ ਨੂੰ ਬਹਿਣਾ ਮਿਲਦਾ ਹੈ, ਸੱਚਖੰਡ ਵਿੱਚ ਬੈਠਣ ਨੂੰ ਥਾਂ ਮਿਲਦੀ ਹੈ। ਸੋ ਫੈਸਲਾ ਤੁਸੀਂ ਕਰਨਾ ਪਿਆਰਿਓ, ਸੇਵਾ ਕਰਨੀ, ਦਰਗਾਹ ਵਿੱਚ ਥਾਂ ਲੈਣੀ ਕਿ ਨਹੀਂ ਕਰਨੀ, ਉਹ ਤੁਹਾਡਾ ਫੈਸਲਾ ਹੈ। ਸੋ ਕਮੈਂਟਾਂ ਵਿੱਚ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ। ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ, ਹਰ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਹੇ। ਬਾਣੀ ਪੜ੍ਹੋ, ਨਿਤਨੇਮ ਕਰੋ, ਸਿਮਰਨ ਕਰੋ, ਨਾਮ ਜਪੋ, ਸੇਵਾ ਕਰੋ, ਕਿਰਤ ਕਰੋ ਸੱਚੀ ਤੇ ਸੁੱਚੀ। ਕਿਸੇ ਨਾਲ ਈਰਖਾ ਨਹੀਂ ਕਰਨੀ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।